Live Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਮਾਨਵ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅੱਜ ਪੰਜਾਬ ਅਤੇ ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ ਪਿਆ, ਜਿਹੜਾ ਕਿ ਕਦੇ ਪੂਰਾ ਨਹੀਂ ਹੋ ਸਕਦਾ। ਯਾਨੀ ਕਿ ਤੁਸੀਂ ਅੱਜ ਸਵੇਰ ਤੋਂ ਹੀ ਖਬਰਾਂ ਸੁਣ ਰਹੇ ਹੋ ਕਿ ਜਸਵਿੰਦਰ ਭੱਲਾ, ਉਹ ਕਲਾਕਾਰ, ਉਹ ਦਿੱਗਜ ਕਲਾਕਾਰ ਜਿਸ ਨੇ ਆਪਣੇ ਕਾਮੇਡੀ ਦੇ ਨਾਲ, ਆਪਣੀ ਐਕਟਿੰਗ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਨਾਮ ਬਣਾਇਆ, ਮਗਰ ਅੱਜ ਸਾਨੂੰ ਉਹ ਵਿਛੋੜਾ ਦੇ ਕੇ ਚਲੇ ਗਏ ਨੇ, ਜੋ ਕਿ ਘਾਟਾ ਕਦੇ ਵੀ ਨਹੀਂ ਪੂਰਾ ਹੋ ਸਕਦਾ। ਮਗਰ ਅੱਜ ਅਸੀਂ ਜਿਹੜੀ ਗੱਲਬਾਤ ਕਰ ਰਹੇ ਹਾਂ, ਉਹਨਾਂ ਕਲਾਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜਿਨ੍ਹਾਂ ਨੇ ਉਹਨਾਂ ਦੇ ਨਾਲ ਸਫ਼ਰ ਦੇਖਿਆ ਆਪਣੇ ਸਟਰਗਲ ਦੇ ਵਿੱਚ। ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਰੂਬਰੂ ਜ਼ਰੂਰ ਕਰਾਂਗੇ, ਕਿਉਂਕਿ ਤੁਸੀਂ ਉਹਨਾਂ ਦੀ ਫਿਲਮ ਹੀ ਜਗਤ ਨੂੰ ਜ਼ਰੂਰ ਜਾਣਦੇ ਹੋ, ਮਗਰ ਨਿੱਜੀ ਲਾਈਫ ਜਿਹੜੀ ਹੈ, ਕਿਸ ਤਰ੍ਹਾਂ ਦਾ ਬਿਹੇਵੀਅਰ ਸੀ, ਕਿਸ ਤਰ੍ਹਾਂ ਦਾ, ਤੁਹਾਡੇ ਰੂਬਰੂ ਜ਼ਰੂਰ ਕਰਾਂਗੇ। ਇਸ ਸਮੇਂ ਅਸੀਂ ਜਿਨ੍ਹਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ ਜਾਂ ਥੀਏਟਰ ਦੀ ਗੱਲ ਕਰ ਲਈਏ, ਇਹਨਾਂ ਦੇ ਵਿੱਚ ਦਿੱਗਜ ਕਲਾਕਾਰ ਨੇ, ਜ- ਯਾਨੀ ਕਿ ਕੇਵਲ ਧਾਲੀਵਾਲ ਸਰ। ਪਹਿਲਾਂ ਤਾਂ ਬਹੁਤ ਸਵਾਗਤ ਕਰਦੇ ਤੁਹਾਡਾ।
ਜੀ, ਬਹੁਤ ਸ਼ੁਕਰੀਆ ਵੀਰੇ।
ਅ, ਸਰ, ਅੱਜ ਜਿਹੜੀ ਬੜੀ ਮੰਦਭਾਗੀ ਸਵੇਰ ਤੋਂ ਸਾਹਮਣੇ ਆ ਰਹੀ ਹੈ ਕਿ ਜਸਵਿੰਦਰ ਭੱਲਾ ਹੁਣੇ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਰਹੇ। ਆਪਾਂ ਉਹ ਜਿਹੜੇ ਪਲ ਕੈਦ ਕਰਨੇ ਸੀ ਉਹਨਾਂ ਦੇ ਨਾਲ, ਉਹ ਅਸੀਂ ਹੁਣ ਨਹੀਂ ਕਰ ਸਕਦੇ, ਕਿਉਂਕਿ ਉਹ ਦੁਨੀਆ ਨੂੰ ਵਿਛੋੜਾ ਦੇ ਚੁੱਕੇ ਨੇ।
ਅ, ਮੈਂ ਸਮਝਦਾ ਕਿ ਦੇਖੋ, ਅ, ਜਸਵਿੰਦਰ ਭੱਲਾ ਵਰਗਿਆਂ ਦੇ ਜਿਹੜੇ ਅਜਿਹੇ ਵੱਡੇ ਕਲਾਕਾਰ ਨੇ, ਉਹ ਸਾਡੇ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬੀ ਮਾਂ ਬੋਲੀ ਲਈ ਉਹ ਬਹੁਤ ਹਮੇਸ਼ਾ ਅ, ਸਾਡੇ ਚੇਤਿਆਂ ਵਿੱਚ ਰਹਿਣਗੇ ਕਿ ਉਹਨਾਂ ਦਾ ਤੁਰ ਜਾਣਾ ਬਹੁਤ ਵੱਡਾ ਘਾਟਾ ਹੈ ਪੰਜਾਬ ਲਈ। ਸਿਰਫ ਅ, ਇੱਕ ਪਰਿਵਾਰ ਲਈ ਨਹੀਂ ਉਹਨਾਂ ਦੇ, ਉਹ ਪੂਰੇ ਪੰਜਾਬ ਲਈ ਹੈ, ਪੂਰੀ ਪੰਜਾਬੀ ਫਿਲਮ ਇੰਡਸਟਰੀ ਲਈ ਹੈ। ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਨੇ ਪੂਰੀ ਦੁਨੀਆ ਦੇ ਵਿੱਚ, ਉਹਨਾਂ ਦੇ ਪ੍ਰਸ਼ੰਸਕ ਬਹੁਤ ਦੂਰ ਦੂਰ ਤੱਕ ਨੇ। ਤੇ ਮੈਨੂੰ ਲੱਗਦਾ ਉਹ ਜਿੱਥੇ ਜਿੱਥੇ ਵੀ ਉਹਦੇ ਉਹਨਾਂ ਦੇ ਪ੍ਰਸ਼ੰਸਕਾਂ ਨੇ ਅੱਜ ਇਹ ਖਬਰ ਸੁਣੀ ਹੈ ਤੇ ਉਹ ਸਾਰੇ ਹੀ ਬੜੇ ਸਦਮੇ ਦੇ ਵਿੱਚ ਹੈ। ਮੈਂ ਸਵੇਰੇ ਜਦੋਂ ਇਹ ਖਬਰ ਪੜ੍ਹੀ ਹੈ ਤੇ, ਤੇ, ਤੇ ਉਸੇ ਵੇਲੇ ਮੈਨੂੰ ਲੱਗਾ ਵੀ ਇਹ ਨਹੀਂ ਸੀ ਹੋਣਾ ਚਾਹੀਦਾ, ਇਸ ਤਰ੍ਹਾਂ ਕੋਈ ਅਚਾਨਕ ਤੁਰ ਜਾਏ। ਅਜੇ ਕੋਈ ਉਹ ਬਿਮਾਰ ਨਹੀਂ ਸੀ, ਉਹ ਕੋਈ ਇੰਨੀ ਵੱਡੀ ਉਮਰ ਦੇ ਨਹੀਂ ਸੀਗੇ ਕਿ ਉਹ ਕੋਈ ਅਜਿਹਾ ਕਲਾਕਾਰ ਸਾਡੇ ਕੋਲ ਤੁਰ ਜਾਏ, ਔਰ ਜਿਨ੍ਹਾਂ ਦੀ ਕੰਟਰੀਬਿਊਸ਼ਨ ਇੰਨੀ ਵੱਡੀ ਹੋਵੇ। ਤੇ ਮੈਨੂੰ ਲੱਗਦਾ ਕਿ ਅਜਿਹੇ ਲੋਕਾਂ ਦੀ ਲੋੜ ਹੁੰਦੀ ਹੈ ਸਮਾਜ ਨੂੰ ਵੀ ਤੇ ਲੋਕਾਂ ਨੂੰ ਵੀ ਔਰ ਪੰਜਾਬ ਨੂੰ ਵੀ, ਪੰਜਾਬੀਅਤ ਨੂੰ ਵੀ, ਔਰ ਉਹਨਾਂ ਦੇ ਪਰਿਵਾਰ ਨੂੰ ਤੇ ਓਬਵੀਅਸਲੀ ਲੋੜ ਹੈ ਹੀ ਹੈ, ਹਮੇਸ਼ਾ ਲੋੜ ਰਹੇਗੀ ਉਹਨਾਂ ਦੀ। ਔਰ ਇਹ ਬਹੁਤ ਵੱਡਾ ਘਾਟਾ ਆ ਜਿਹਨੂੰ ਅਸੀਂ ਚਿਰ ਸਦੀਵੀ ਜਿਹੜਾ ਕਿ ਇਹ ਘਾਟਾ ਕਦੇ ਪੂਰਾ ਨਹੀਂ ਹੋਏਗਾ ਸਾਡੇ ਕੋਲ।
ਧਾਲੀਵਾਲ ਸਾਹਿਬ, ਇੱਕ ਕਲਾਕਾਰ ਨੂੰ ਕਲਾਕਾਰ ਸਮਝਦਾ, ਤੁਸੀਂ ਦਿੱਗਜ ਕਲਾਕਾਰ ਹੋ, ਦਿੱਗਜ ਕਲਾਕਾਰ ਇੱਕ ਸਾਡੇ ਤੋਂ ਚਲੇ ਚੁੱਕੇ ਨੇ, ਮਗਰ ਉਹਨਾਂ ਦੀ ਜਿਹੜੀ ਐਕਟਿੰਗ ਦੀ ਗੱਲ ਕਰ ਲਈਏ, ਕਾਮੇਡੀਅਨ ਦੀ ਗੱਲ ਕਰ ਲਈਏ, ਉਸ ਕਲਾਕਾਰੀ ਨੂੰ ਕਿਵੇਂ ਦੇਖਦੇ ਹੋ?
ਅਹ ਮੈਂ ਸਮਝਦਾ ਕਿ ਦੇਖੋ, ਅਹ ਜਿਸ ਤਰ੍ਹਾਂ ਦੇ ਕਾਮੇਡੀ ਕਲਾਕਾਰ ਭੱਲਾ ਸਾਹਿਬ ਸੀਗੇ, ਜੇ ਬਹੁਤ ਰੇਅਰ ਨੇ, ਔਰ ਉਹਨਾਂ ਕੋਲ ਲੈਂਗੁਏਜ ਦੀ ਬੜੀ ਕਮਾਂਡ ਸੀ।
ਉਹਨਾਂ ਕੋਲ ਟਾਈਮਿੰਗ ਦੀ ਬੜੀ ਕਮਾਂਡ ਸੀਗੀ, ਉਹਨਾਂ ਕੋਲ ਪੰਚ ਦੀ ਬੜੀ ਕਮਾਂਡ ਸੀਗੀ। ਜਿਸ ਤਰੀਕੇ ਦੇ ਨਾਲ ਐਕਸਪ੍ਰੈਸ਼ਨ ਦੇ ਨਾਲ ਉਹ ਬੋਲਦੇ ਸੀਗੇ, ਪੰਚ ਦਿੰਦੇ ਸੀਗੇ, ਟਾਈਮਿੰਗ ਦਾ ਦੇ ਨਾਲ ਇਮੀਡੀਏਟਲੀ। ਔਰ ਵੱਡੀ ਗੱਲ ਹੈ ਕਿ ਉਹ ਬਹੁਤ ਕਹਿ ਲਓ ਕਿ ਇੰਪਰੋਵਾਈਜ਼ ਕਰ ਲੈਂਦੇ ਸੀ ਚੀਜ਼ਾਂ ਨੂੰ। ਉਹਨਾਂ ਨੂੰ ਥੋੜ੍ਹਾ ਜਿਹਾ ਸੀਨ ਦਿੱਤਾ ਜਾਂਦਾ ਸੀ, ਉਹ ਸੀਨ ਨੂੰ ਗੱਲਾਂ ਦੇ ਗੱਲਾਂ ਦੇ ਵਿੱਚ ਉਹ ਉਸੇ ਮਾਹੌਲ ਦੇ ਵਿੱਚ ਉਹ ਸੀਨ ਨੂੰ ਵੱਡਾ ਕਰ ਲੈਂਦੇ ਸੀ। ਇਹ ਮੈਂ ਕਿਉਂਕਿ ਖੁਦ ਵੀ ਗਵਾਹ ਹਾਂ, ਮੈਂ ਉਹਨਾਂ ਦੇ ਨਾਲ ਜਿਹੜੀਆਂ ਕਿ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ ਦੇ ਬਹੁਤ ਸਾਰੇ ਸ਼ੋਜ਼, ਹੋਰ ਪੰਜਾਬ ਸਰਕਾਰ ਦੇ ਜਿਹੜੇ ਕਲਚਰ ਡਿਪਾਰਟਮੈਂਟ ਦੇ ਸ਼ੋਜ਼ ਹੁੰਦੇ ਸੀ, ਤੇ ਉਹਨਾਂ ਸਟੇਜਾਂ ਦੇ ਉੱਤੇ ਸਾਨੂੰ ਬਹੁਤ ਵਿਚਰਨ ਦਾ ਮੌਕਾ ਮਿਲਿਆ। ਉਦੋਂ ਹਾਲੇ ਇੰਨਾ ਫਿਲਮਾਂ ਦਾ ਦੌਰ ਨਹੀਂ ਸੀਗਾ ਤੇ ਉਦੋਂ ਸਟੇਜ ਸ਼ੋਜ਼ ਹੁੰਦੇ ਸੀ ਭੱਲਾ ਸਾਹਿਬ ਦੇ, ਮੇਰੇ ਨਾਟਕ ਹੁੰਦੇ ਸੀਗੇ ਸਟੇਜ ਦੇ ਉੱਤੇ, ਔਰ ਇੱਕੋ ਸਟੇਜ ਦੇ ਉੱਤੇ ਅਸੀਂ ਕਾਫੀ ਦੂਰ ਦੂਰ ਤੱਕ ਪੰਜਾਬ, ਪੰਜਾਬ ਤੋਂ ਬਾਅਦ ਹਰਿਆਣਾ, ਹਿਮਾਚਲ, ਅਸੀਂ ਕਈ ਥਾਵਾਂ ਦੇ ਉੱਤੇ ਇਕੱਠੇ ਹੋਏ। ਔਰ ਮੈਂ ਹਮੇਸ਼ਾ ਉਹਨਾਂ ਦੀ ਬੜੀ ਇੱਜ਼ਤ ਕਰਦਾ ਵਾਂ ਤੇ ਉਹਨਾਂ ਸਮਿਆਂ ਦੇ ਉਹ ਵੀ ਸਾਡੇ ਬੜੇ ਪ੍ਰਸ਼ੰਸਕ ਸੀਗੇ। ਉਹਨਾਂ ਨੇ ਵੀ ਸਾਡੇ ਨਾਟਕ ਦੇਖੇ ਔਰ ਬੜੀ ਹੀ ਇੱਜ਼ਤ ਨਾਲ, ਬੜੇ ਪਿਆਰ ਸਤਿਕਾਰ ਨਾਲ ਉਹ ਪੇਸ਼ ਆਉਂਦੇ ਸੀ। ਸੋ ਬਹੁਤ ਚੰਗੇ ਇਨਸਾਨ ਸੀਗੇ।
ਉਹੀ ਲੋਕ ਵੀ ਕਹਿੰਦੇ ਨੇ ਕਿ ਜਦੋਂ ਉਹ ਮਿਲਦੇ ਸੀ, ਉਹਨਾਂ ਦਾ ਸੁਭਾਅ ਜਿਹੜਾ ਬੜਾ ਮਿੱਠਾ ਸੁਭਾਅ ਸੀ।
ਹਾਂ ਹਾਂ,
ਜਦੋਂ ਵੀ ਮੁਲਾਕਾਤ ਕਿਸੇ ਨਾਲ ਕਰਦੇ ਸੀ, ਬੜੇ ਇੱਕ ਕਮੇਡੀਅਨ ਟਾਈਪ ਦੇ ਨਾਲ ਕਰਦੇ ਸੀ, ਲੋਕ ਵੀ ਅਗਲੇ ਕੰਫਰਟੇਬਲ ਫੀਲ ਕਰਨ ਆਪਣੇ ਆਪ ਨੂੰ।
ਬਿਲਕੁਲ। ਔਰ ਉਹ ਬੜੀ ਅਪਣੱਤ ਸੀਗੀ ਉਹਨਾਂ ਦੇ। ਉਹਨਾਂ ਨੇ ਜਦੋਂ ਕਦੀ ਸਾਨੂੰ ਦੇਖ ਲੈਣਾ, ਉਹ ਜਦੋਂ ਲੁਧਿਆਣੇ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਯੂਥ ਵੈਲਫੇਅਰ ਡਿਪਾਰਟਮੈਂਟ ਦੇ ਇੰਚਾਰਜ ਵੀ ਰਹੇ ਸੀ ਉਹ, ਔਰ ਉਸ ਸਮੇਂ ਦੇ ਦੌਰਾਨ ਉਹਨਾਂ ਨੇ ਮੈਨੂੰ ਕਈ ਵਾਰੀ ਯੂਥ ਫੈਸਟੀਵਲ ਦੇ ਜਿਹੜੇ ਨਾਟਕ ਹੁੰਦੇ ਉਹਨਾਂ ਦੀ ਜੱਜਮੈਂਟ ਵਾਸਤੇ ਵੀ ਉਹਨਾਂ ਨੇ ਮੈਨੂੰ ਬੁਲਾਇਆ ਤੇ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ। ਔਰ ਉੱਥੇ ਪਹੁੰਚਣ ਤੇ ਜਿਸ ਤਰੀਕੇ ਦੇ ਨਾਲ ਉਹ ਸਵਾਗਤ ਕਰਦੇ ਸੀ ਤੇ ਉਹਨਾਂ ਨੇ ਕੋਈ ਨਾ ਕੋਈ ਹਲਕਾ ਜਿਹਾ ਕੋਈ ਕਮੈਂਟ ਕਰਕੇ ਹੱਸ ਵੀ ਪੈਣਾ ਕਿ ਲਓ ਲਓ ਧਾਲੀਵਾਲ ਸਾਹਿਬ, ਅੱਜ ਤਾਂ ਕਮਾਲ ਆ ਵੀ ਲਓ ਤੁਸੀਂ ਗੁਲਾਬੀ ਰੰਗ ਦੀ ਕਮੀਜ਼ ਪਾਈ, ਅੱਜ ਤੇ ਗੁਲਾਬ ਹੀ ਖਿੜ ਪਏ ਨੇ। ਏਦਾਂ ਮਿਲਦੇ ਸਾਰ ਹੀ ਉਹਨਾਂ ਕੋਈ ਨਾ ਕੋਈ ਅਜਿਹੀ ਗੱਲ ਕਰ ਦੇਣੀ ਕਿ ਉਹਨਾਂ ਦਾ ਚਿਹਰਾ ਹਮੇਸ਼ਾ ਹੀ ਖਿੜਿਆ ਰਹਿੰਦਾ ਸੀ। ਤੁਸੀਂ ਉਹਨਾਂ ਦੀਆਂ ਜਿੰਨੀਆਂ ਮਰਜ਼ੀ ਤਸਵੀਰਾਂ ਕੱਢ ਕੇ ਦੇਖ ਲਓ, ਕਦੇ ਕੋਈ ਉਦਾਸੀ ਵਾਲੀ ਤਸਵੀਰ ਤੁਹਾਨੂੰ ਨਜ਼ਰ ਨਹੀਂ ਆਈ। ਹਮੇਸ਼ਾ ਹੱਸਦੇ ਹੋਏ ਚਿਹਰੇ ਦੀ ਤਸਵੀਰ, ਹੱਸਦੀਆਂ ਹੋਈਆਂ ਅੱਖਾਂ ਦੀ ਤਸਵੀਰ, ਔਰ ਚਿਹਰੇ ਦੇ ਉੱਤੇ ਇੱਕ ਸ਼ਰਾਰਤ ਵੀ ਉਹਨਾਂ ਦੇ ਹਮੇਸ਼ਾ ਰਹਿੰਦੀ ਸੀ। ਤੇ ਬਸ ਮੈਨੂੰ ਕਹਿ ਲਓ ਕਿ ਇਹੋ ਜਿਹੇ ਜਿਹੜਾ ਕਲਾਕਾਰ ਹੈ ਸਾਡੇ ਕੋਲੋਂ ਪੰਜਾਬ ਦੇ ਵਿੱਚੋਂ ਤੁਰ ਜਾਣਾ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦਾ, ਪੰਜਾਬੀ ਮਾਂ ਬੋਲੀ ਦਾ।
ਧਾਲੀਵਾਲ ਸਾਹਿਬ, ਕਈ ਸਿੱਖਦੇ ਨੇ, ਬਿੰਨੂ ਢਿੱਲੋਂ ਹੋਣਾ ਦੀ ਗੱਲ ਕਰ ਲਈਏ ਜਾਂ ਵੱਡੇ ਵੱਡੇ ਕਲਾਕਾਰ ਨੇ, ਉਹਨਾਂ ਦੀਆਂ ਅੱਖਾਂ ਅੱਜ ਨਮ ਨੇ, ਨਮ ਨੇ। ਦੁਨੀਆ ਭਰ ਦੇ ਵਿੱਚ ਬੈਠੇ ਉਹਨਾਂ ਦੇ ਫੈਨ ਜਿਹੜੇ ਆ, ਉਹਨਾਂ ਦੀਆਂ ਅੱਖਾਂ ਜਿਹੜੀਆਂ ਨਮ ਨੇ। ਮਗਰ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਤੁਸੀਂ ਕਲਾਕਾਰ, ਕਲਾਕਾਰ ਦਾ ਇੱਕ ਦਰਦ ਹੈ ਜਿਹੜਾ ਸਮਝ ਸਕਦੇ ਹੋ, ਕਿਉਂਕਿ ਉਤਾਰ ਚੜ੍ਹਾਅ ਜਿਹੜੇ ਆ ਤੁਸੀਂ ਬੜੇ ਬਰੀਕੀ ਦੇ ਨਾਲ ਬੜੇ ਨੇੜਿਓਂ ਦੇਖੇ ਹੋਣਗੇ ਉਹਨਾਂ ਦੇ।
ਮੈਂ ਬਸ ਦੇਖੋ, ਇਹ ਬੀਨੂ ਢਿੱਲੋਂ ਹੋਰੀ ਵੀ ਮੇਰੇ ਆਪਣੇ ਨੇ ਉਹ ਸਾਰੇ, ਤੇ ਉਹ ਵੀ ਸਾਡੇ ਬੜੇ ਹੀ ਕਹਿ ਲਓ ਕਿ ਇਹ ਨੇੜਤਾ ਵਾਲੇ ਕਲਾਕਾਰ ਨੇ, ਪਰ ਇਹਨਾਂ ਦੀ ਆਪਣੀ ਤਰ੍ਹਾਂ ਦੀ ਇੱਕ ਫਿਲਮਾਂ ਕਰਕੇ ਨੇੜਤਾ ਸੀਗੀ। ਬੀਨੂ ਢਿੱਲੋਂ ਹੋਣ ਜਾਂ ਗੁਰਪ੍ਰੀਤ ਘੁੱਗੀ ਹੋਵੇ, ਬੀ ਐਨ ਸ਼ਰਮਾ ਹੋਵੇ, ਇਹ ਸਾਰੇ ਲੋਕ ਜਿਹੜੇ ਸੀਗੇ ਇਹਨਾਂ ਦਾ ਆਪਸ ਵਿੱਚ ਇੰਨਾ ਕੁ ਤਾਲਮੇਲ ਸੀਗਾ। ਔਰ ਅੱਜ ਇਹ ਸਾਰੇ ਦੋਸਤ ਉਦਾਸ ਬੈਠੇ ਆ। ਔਰ ਜਸਵਿੰਦਰ ਭੱਲਾ ਹੋਰਾਂ ਤੋਂ ਬਗੈਰ ਤੁਸੀਂ ਪੰਜਾਬੀ ਫਿਲਮਾਂ ਨੂੰ ਸਿਰਜ ਨਹੀਂ ਹੋ ਸਕਦੇ, ਤੁਸੀਂ ਸੋਚ ਨਹੀਂ ਹੋ ਸਕਦੇ ਵੀ ਜਦੋਂ ਘਰੋਂ ਜਾਂਦੇ ਨੇ ਲੋਕ ਤਾਂ ਸੋਚਦੇ ਨੇ ਕਿ ਉਹ 'ਚ ਜਸਵਿੰਦਰ ਭੱਲਾ ਹੋਣਗੇ, ਉਹਨਾਂ ਨੇ ਆਹ ਵਾਲਾ ਪੰਚ ਮਾਰਨਾ, ਉਹਨਾਂ ਨੇ ਇੱਦਾਂ ਦੀ ਗੱਲ ਕਰਨੀ ਹੈ, ਹੈ ਨਾ। ਉਹਨਾਂ ਜੇ ਕਾਲੇ ਕੋਟ ਤੇ ਗੱਲ ਕਰਨੀ ਤਾਂ ਕਾਲੇ ਕੋਟ ਦੀ ਗੱਲ ਕਰਦੇ ਕਰਦੇ ਪਤਾ ਨਹੀਂ ਉਹ ਗੱਲ ਨੂੰ ਕਿੱਥੇ ਲੈ ਜਾਣਗੇ ਵੀ ਉਹ ਪੂਰੀ ਗੱਲ ਦੇ ਵਿੱਚ ਹੀ ਕਾਮੇਡੀ ਹੋਏਗੀ। ਤੇ ਉਹ ਮੈਂ ਸਮਝਦਾ ਕਿ ਜਦੋਂ ਅਸੀਂ ਵੇਖਦੇ ਹਾਂ ਉਹਨਾਂ ਦੇ ਸੰਘਰਸ਼ ਨੂੰ ਵੀ ਵੇਖਦੇ ਹਾਂ ਕਿ ਜਸਵਿੰਦਰ ਭੱਲਾ ਹੋਰੀ ਜਿਸ ਮੁਕਾਮ ਤੇ ਪਹੁੰਚੇ ਹੈ, ਬੜਾ ਲੰਮਾ ਸਫ਼ਰ ਸੀ ਉਹਨਾਂ ਦਾ। ਔਰ ਉਹਨਾਂ ਨੇ ਆਪਣੇ ਸਕੂਲ ਟਾਈਮ ਤੋਂ, ਕਾਲਜ ਟਾਈਮ ਤੋਂ, ਯੂਨੀਵਰਸਿਟੀ ਟਾਈਮ ਤੋਂ, ਫਿਰ ਉਹਨਾਂ ਨੇ ਦੂਰਦਰਸ਼ਨ ਤੋਂ, ਸਟੇਜਾਂ ਤੋਂ ਤੇ ਫਿਰ ਇਹ ਫਿਲਮਾਂ ਤੱਕ ਜਿਹੜਾ ਸਫ਼ਰ ਤੈਅ ਕੀਤਾ ਹੈ, ਇਹ ਛੋਟੀ ਮੋਟੀ ਗੱਲ ਨਹੀਂ ਸੀ, ਬੜਾ ਲੰਮਾ ਸੰਘਰਸ਼। ਮੈਂ ਲਗਭਗ ਉਹਨਾਂ ਨੂੰ ਪਿਛਲੇ ਪੈਂਤੀ ਸਾਲਾਂ ਤੋਂ ਮੈਂ ਇਸ ਤਰ੍ਹਾਂ ਜਾਣਦਾ ਵਾਂ, ਕਿਉਂਕਿ ਦੂਰਦਰਸ਼ਨ ਦੇ ਵੀ ਬਹੁਤ ਸਾਰੇ ਪ੍ਰੋਗਰਾਮ ਉਹ ਜਿਹੜੇ ਸੀ ਜਸਵਿੰਦਰ ਭੱਲਾ ਹੋਰਾਂ ਦੇ ਕਰਕੇ ਲੋਕ ਦੇਖਦੇ ਸੀ। ਪੰਜਾਬ ਦੇ ਲੋਕ ਜਿਹੜੇ ਪੰਜਾਬ ਦੇ ਪਿੰਡਾਂ ਦੇ ਖਾਸ ਤੌਰ ਦੇ ਉਹ ਉਹਨਾਂ ਦੇ ਪ੍ਰਸ਼ੰਸਕ ਬਹੁਤ ਸੀਗੇ ਜਿਹੜੇ ਪਿੰਡਾਂ ਦੇ ਲੋਕ ਨੇ। ਤੇ ਮੈਂ ਸਮਝਦਾ ਕਿ ਅਜਿਹੇ ਬੰਦਾ ਸਾਡੇ ਕੋਲੋਂ ਖੁੱਸ ਗਿਆ, ਅਚਾਨਕ ਖੁੱਸ ਗਿਆ, ਤੇ ਇਹ ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਵੀ ਇਹ ਹੋਇਆ ਕੀ ਹੈ, ਹੈ ਨਾ। ਤੇ ਇਹ ਘਾਟਾ ਕਦੀ ਪੂਰਾ ਨਹੀਂ ਹੋ ਸਕਣਾ। ਜਸਵਿੰਦਰ ਭੱਲਾ ਹੋਰ ਕਿਸੇ ਨੇ ਬਣ ਹੀ ਨਹੀਂ ਸਕਣਾ ਜਸਵਿੰਦਰ ਭੱਲਾ।
ਮਗਰ ਇੱਕ ਸਵਾਲ ਜ਼ਰੂਰ ਹੈ, ਤੁਹਾਡੇ ਕਈ ਸਟੂਡੈਂਟ ਨੇ, ਮਗਰ ਜਸਵਿੰਦਰ ਭੱਲਾ ਹੁਣਾਂ ਵਰਗੀ ਐਕਟਿੰਗ ਕਲਾਕਾਰੀ ਕਿਸ ਤਰ੍ਹਾਂ ਆ ਸਕਦੀ ਹੈ ਜੇਕਰ ਕੋਸ਼ਿਸ਼ ਕਰੇ ਕੋਈ ਤਾਂ?
ਮੈਂ ਜਿਹੜੀ ਗੱਲ ਪਹਿਲਾਂ ਕਹਿ ਰਹੀ ਸੀ ਨਾ ਕਿ ਉਹਨਾਂ ਦਾ ਸਫ਼ਰ ਬੜਾ ਲੰਮਾ ਹੈ ਤੇ ਉਹਦੇ ਅੰਦਰ ਮਿਹਨਤ ਵੀ ਬਹੁਤ ਹੈ, ਉਹਦੇ ਅੰਦਰ ਹੌਸਲਾ ਵੀ ਬਹੁਤ ਹੈ। ਇਹ ਬਹੁਤ ਜ਼ਰੂਰੀ ਹੁੰਦਾ ਕਿ ਤੁਹਾਡੇ ਕੋਲ ਮਿਹਨਤ ਵੀ ਹੋਵੇ, ਤੁਹਾਡੇ ਕੋਲ ਹੌਸਲਾ ਵੀ ਹੋਵੇ, ਤੇ ਫਿਰ ਤੁਸੀਂ ਅੱਗੇ ਵੱਧ ਸਕਦੇ ਹੋ। ਤੁਸੀਂ ਜੇਕਰ ਮਿਹਨਤ ਕਰਦੇ ਰਹੋ, ਤੁਹਾਡੇ ਕੋਲ ਹੌਸਲਾ ਨਾ ਹੋਵੇ ਤਾਂ ਵੀ ਤੁਸੀਂ ਅੱਗੇ ਨਹੀਂ ਵੱਧਦੇ, ਤੇ ਹੌਸਲਾ ਕਰਕੇ ਬੈਠੇ ਰਹੋ ਤੇ ਮਿਹਨਤ ਨਾ ਕਰੋ ਤਾਂ ਵੀ ਤੁਸੀਂ ਅੱਗੇ ਨਹੀਂ ਵੱਧ ਸਕਦੇ। ਇਸ ਲਈ ਦੋਵੇਂ ਚੀਜ਼ਾਂ ਹੋਣੀਆਂ ਤੁਹਾਡੇ ਕੋਲ ਬਹੁਤ ਜ਼ਰੂਰੀ ਹੈ। ਔਰ ਤੁਹਾਡੇ ਕੋਲ ਟੈਲੈਂਟ, ਔਰ ਭੱਲਾ ਸਾਹਿਬ ਪੜ੍ਹਨ ਦੇ ਬਹੁਤ ਸ਼ੌਕੀਨ ਸੀ। ਉਹ ਨਵੀਆਂ ਤੋਂ ਨਵੀਆਂ ਕਿਤਾਬਾਂ, ਕਹਾਣੀ, ਕਵਿਤਾ, ਨਾਵਲ ਬਾਰੇ ਉਹਨਾਂ ਨਾਲ ਕਦੀ ਵੀ ਕੋਈ ਗੱਲ ਕਰ ਲਓ, ਉਹਨਾਂ ਨੂੰ ਪਤਾ ਹੁੰਦਾ ਸੀਗਾ। ਸੋ ਮੈਂ ਸਮਝਦਾ ਕਿ ਤੁਹਾਨੂੰ ਇਸ ਮੁਕਾਮ ਤੱਕ ਪਹੁੰਚਣ ਲਈ ਤੁਹਾਡੇ ਕੋਲ ਲਿਟਰੇਚਰ ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ। ਜਿੰਨੀ ਦੇਰ ਤੁਸੀਂ ਲਿਟਰੇਚਰ ਨਹੀਂ ਪੜ੍ਹਦੇ, ਤੁਹਾਨੂੰ ਭਾਸ਼ਾ ਦੀ ਸਮਝ ਨਹੀਂ ਆਉਂਦੀ।
ਤੁਸੀਂ ਇਹ ਜਸਵਿੰਦਰ ਭੱਲਾ ਹੋਰਾਂ ਦੀ ਲੈਂਗੁਏਜ ਤੋਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਭਾਸ਼ਾ ਦੀ ਸਮਝ ਸੀ, ਤੇ ਭਾਸ਼ਾ ਦੀ ਸਮਝ ਉਹਨਾਂ ਨੂੰ ਇਸ ਕਰਕੇ ਹੀ ਆਈ ਕਿਉਂਕਿ ਉਹਨਾਂ ਨੇ ਲਿਟਰੇਚਰ ਪੜ੍ਹਿਆ ਸੀਗਾ, ਉਹਨਾਂ ਨੇ ਕਵਿਤਾ ਪੜ੍ਹੀ ਸੀਗੀ। ਉਹ ਪਾਤਰ ਸਾਹਿਬ ਦੇ, ਸੁਰਜੀਤ ਪਾਤਰ ਹੋਰਾਂ ਦੇ ਬਹੁਤ ਕਲੋਜ਼ ਸੀ, ਗੁਰਭਜਨ ਗਿੱਲ ਹੋਰਾਂ ਦੇ ਬਹੁਤ ਕਲੋਜ਼ ਸੀ। ਤੇ ਮੈਨੂੰ ਲੱਗਦਾ ਕਿ ਅਜਿਹੇ ਲੋਕਾਂ ਕੋਲੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਵੇਂ ਕਲਾਕਾਰਾਂ ਨੂੰ ਸਿੱਖਣੀਆਂ ਚਾਹੀਦੀਆਂ।
ਧਾਲੀਵਾਲ ਸਾਹਿਬ, ਲਾਸਟ ਸਵਾਲ ਹੈ, ਤੁਸੀਂ ਜਸਵਿੰਦਰ ਭੱਲਾ ਹੋਣਾ ਦੀ ਕਲਾਕਾਰੀ ਨੂੰ ਕਿਵੇਂ ਸਲਾਮ ਕਰਦੇ ਹੋ, ਕਿਸ ਸ਼ਬਦਾਂ ਦੇ ਵਿੱਚ ਪਰੋਵੋਗੇ?
ਮੈਂ ਜਸਵਿੰਦਰ ਭੱਲਾ ਹੋਰਾਂ ਨੂੰ ਸਲਾਮ ਕਰਦਾ ਵਾਂ, ਉਹਨਾਂ ਨੂੰ ਮੈਂ ਆਪਣੀ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਵਾਂ, ਔਰ ਉਹਨਾਂ ਨੂੰ ਉਹਨਾਂ ਲਈ ਤੇ ਸ਼ਬਦ ਹੀ ਥੁੜ ਜਾਂਦੇ ਆ, ਕਿਉਂਕਿ ਅਚਾਨਕ ਉਹਨਾਂ ਦੇ ਉਹ ਇੱਥੋਂ ਤੁਰ ਗਏ ਤੇ ਬਸ ਕੀ ਕਹਿੰਦੇ ਹੁੰਦੇ ਆ ਕਿ ਨਹੀਂ ਉਹ ਲੱਭਣੇ ਲਾਲ ਗਵਾਚੇ ਮਿੱਟੀ ਨਾ ਫਰੋਲ ਜੋਗੀਆ।
ਬਹੁਤ ਬਹੁਤ ਸ਼ੁਕਰੀਆ ਧਾਲੀਵਾਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ। ਇਹ ਸਨ ਦਿੱਗਜ ਕਲਾਕਾਰ ਕੇਵਲ ਧਾਲੀਵਾਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਜਸਵਿੰਦਰ ਹੋਣਾ ਭੱਲਾ ਹੋਣਾ ਦੀ ਲਾਈਫ ਤੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਬੜੀ ਸਟਰਗਲਮਈ ਰਹੀ ਹੈ, ਕਿਉਂਕਿ ਦੂਰਦਰਸ਼ਨ ਤੋਂ ਸ਼ੁਰੂ ਹੁੰਦਾ ਹੈ ਤੇ ਅੱਜ ਦਾ ਸਫ਼ਰ ਕਹੀਏ ਤਾਂ ਬੜਾ ਲੰਬਾ ਸਫ਼ਰ ਹੈ। ਤਾਂ ਉਹਨਾਂ ਦੀ ਕਲਾਕਾਰੀ ਦੀ ਗੱਲ ਕੀਤੀ ਜਾਵੇ ਤਾਂ ਮਿਹਨਤ ਜਿਹੜੀ ਹੈ ਉਸਦੇ ਪਿੱਛੇ ਬਹੁਤ ਹੈ। ਜਿਸ ਤਰ੍ਹਾਂ ਕਿ ਅਸੀਂ ਕੇਵਲ ਧਾਲੀਵਾਲ ਹੋਣਾ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੀ ਜਿਹੜੇ ਅੱਖਾਂ ਜਿਹੜੀਆਂ ਨਮ ਨੇ ਤੇ ਬੋਲ ਦੇ ਵਿੱਚ ਇੱਕ ਜਿਹੜੀ ਇੱਕ ਮਾਸੂਮੀਅਤ ਹੈ, ਉਸ ਮਾਸੂਮੀਅਤ ਦੇ ਵਿੱਚ ਇਹੀ ਜ਼ਿਕਰ ਹੋ ਰਿਹਾ ਕਿ ਅਸੀਂ ਸਲਾਮ ਜਿਹੜਾ ਅੱਜ ਵੀ ਕਰਦੇ ਹਾਂ ਤੇ ਉਹਨਾਂ ਦੇ ਵਰਗਾ ਕਲਾਕਾਰ ਹੈ ਜ਼ਿੰਦਗੀ ਭਰ ਦੇ ਵਿੱਚ ਨਹੀਂ ਆ ਸਕਦਾ, ਤੇ ਇਹ ਸੱਚਾਈ ਵੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.